ਮੋਖਾ, ਪਤਾ ਨਹੀਂ ਕੀ ਤੁਸੀਂ, ਮੈਨੂੰ ਪਤਾ ਨਹੀਂ ਛੋਟਾ ਨਾਂ ਕੀ ਲੈਂਦੇ, ਮੈਂ ਤੇ ਮੁੱਖਾ ਹੀ ਲੈਂਦੀ ਆ। ਪੁੱਤਾਂ ਭਰਾਵਾਂ ਵਰਗਾ ਮੈਨੂੰ ਵੀਰ ਦੇ ਦਿੱਤਾ। ਇਹ ਕਿ ਮੈਨੂੰ ਕਿਸੇ ਜਿੱਦਣ ਮੈਂ ਡੋਲਾਂ ਉਦਣ ਮੈਨੂੰ ਫੋਨ ਕਰਦਾ, ਦੀਦੀ ਆ ਜਾ ਫਲਾਣੇ ਥਾਂ ਬਾਈਬਲਾਂ ਵੰਡਣ ਚੱਲ ਜਾਈਏ, ਤੇ ਮੇਰਾ ਦਿਨ ਵਧੀਆ ਲੰਘ ਜਾਂਦਾ। ਤੇ ਮੈਂ ਖੁਦਾ 'ਚ ਅੜੀ ਤੇ ਖੜੀ ਰਹਿੰਦੀ ਹਾਂ ਤੇ ਬਣੀ ਰਹਿੰਦੀ ਹਾਂ। ਮੈਂ ਸਾਰੇ ਪਰਿਵਾਰ ਚੋਂ ਮੈਂ ਖੁਦਾ 'ਚ ਅੜੀ ਤੇ ਖੜੀ ਹਾਂ, ਤੇ ਮੇਰੇ ਬੱਚੇ ਵੀ ਬਚੇ ਆ ਤੇ ਮੇਰਾ ਪਤੀ ਵੀ ਬਚਿਆ ਵਾ, ਕਿਉਂਕਿ ਤੁਹਾਡੇ ਤੇ ਬੀਬੀਆਂ ਤੇ ਡਿਪੈਂਡ ਕਰਦਾ ਆ ਅਸੀਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਆ ਤੇ ਆਪਣੇ ਪਤੀਆਂ ਨੂੰ ਕੀ ਗੱਲ ਕਰਨੀ। ਕਿਉਂਕਿ ਮੈਂ ਨਹੀਂ ਮੰਨਦੀ ਕਿ ਬੰਦੇ ਬੀਬੀਆਂ ਦੀ ਨਹੀਂ ਸੁਣਦੇ, ਸੁਣਦੇ ਆ, ਸੁਣਦੇ ਆ। ਰਾਤ ਨੂੰ ਬਹਿ ਕੇ ਹਰ ਇੱਕ ਜਿਹੜੇ ਦਿਨ ਦੀ ਸਾਰੀ ਗੱਲ ਹੁੰਦੀ ਆ, ਆਪਾਂ ਸ਼ਾਮਾਂ ਨੂੰ ਦੱਸ ਦਿੰਦੇ। ਮੈਂ ਖੁਦ ਸ਼ਾਮਾਂ ਨੂੰ ਸਾਰੀ ਫੋਨ ਤੇ ਦੱਸ ਦਿੰਦੀ ਉਹਨਾਂ ਨੂੰ, ਅੱਜ ਆਪਾਂ ਇੱਥੇ ਗਏ, ਇੱਥੇ ਆਏ ਆ। ਹਰ ਇੱਕ ਪਰਮੇਸ਼ਰ ਤੁਹਾਨੂੰ ਸੰਭਾਲ ਕੇ ਰੱਖੇ। ਜੀਆਂ ਨੂੰ ਬਚਾਓ। ਬ੍ਰਦਰ ਨੇ ਭਜਨ ਬੋਲਿਆ ਸੀ ਕਿ ਸਾਡਾ ਕੰਮ ਕੀ ਆ? ਪਰਮੇਸ਼ਰ ਦਾ ਵਚਨ ਵੰਡਣਾ, ਤੇ ਪਰਮੇਸ਼ਰ ਦਾ ਘਰ ਘਰ ਵਚਨ ਵੰਡੋ। ਮੈਂ ਮਨ 'ਚ ਇਹ ਧਾਰਿਆ ਵਾ, ਮੈਂ ਏਡੀ ਕੋਈ ਸਰਮਾਇਆਦਾਰ ਨਹੀਂ, ਪਰ ਕਹਿ ਰਹੇ ਆ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਫਾਈਨਾਂਸ ਦਾ ਕਰਕੇ ਤੇ ਆਪਾਂ ਆਏ ਆ ਨਾ, ਇਸੇ ਤਰ੍ਹਾਂ ਹੀ ਸਮਾਂ ਮੈਂ ਵੀ ਇਦਾਂ ਹੀ ਕਰਦੀ ਆ। ਇਧਰੋਂ ਕਰ, ਉਧਰੋਂ ਕਰ, ਇਦਾਂ ਉਦਾਂ ਕਰਕੇ, ਮੌਕੇ ਕਰੀ ਮੇਰਾ ਬਾਊ, ਇੰਨੇ ਕੁ ਮੈਂ ਤੈਨੂੰ ਕਰਦੀ ਇਦਾਂ ਉਦਾਂ ਕਰ, ਕਿਉਂਕਿ ਜਿੱਦਣ ਮੈਂ ਪ੍ਰਭੂ ਚ ਆਈ ਸਾਂ, ਮੈਨੂੰ ਫ੍ਰੀ ਮਿਲਿਆ ਸੀ ਸਭ ਕੁਝ, ਤੇ ਮੈਂ ਫ੍ਰੀ ਵੰਡਣਾ ਹੈ। ਖੁਦਾ ਨੇ ਮੈਨੂੰ ਫ੍ਰੀ ਦਿੱਤਾ ਸੀ। ਜਦੋਂ ਸਾਡਾ ਭਰਾ ਪਾਸਟਰ ਸਾਨੂੰ ਲੈ ਕੇ ਗਏ, ਸਾਨੂੰ ਫ੍ਰੀ ਸਭ ਕੁਝ ਮਿਲਿਆ, ਤੇ ਮੈਂ ਵੀ ਅੱਗੋਂ ਫ੍ਰੀ ਵੰਡਣਾ। ਮੈਂ ਉਹ ਦਿਨ ਲਿਆਉਣਾ, ਕੋਨੇ ਕੋਨੇ ਤੱਕ ਯਿਸੂ ਦਾ ਨਾਮ ਵੰਡਣਾ। ਕੋਈ ਇਹ ਨਾ ਕਹੇ ਕਿ ਮੇਰੇ ਕੋਲ ਵਚਨ ਨਹੀਂ ਆਇਆ। ਮੈਂ ਆਪਣੇ ਖੁਦਾ ਦਾ ਵਚਨ ਕੋਨੇ ਕੋਨੇ ਤੱਕ ਵੰਡਣਾ। ਯਿਸੂ ਦਿਲ ਬਦਲਦਾ ਜੇ, ਧਰਮ ਨਹੀਂ ਬਦਲਦਾ, ਤਾਂ ਯਿਸੂ ਜਾਤਾਂ ਨਹੀਂ ਬਦਲਦਾ। ਯਿਸੂ ਦਿਲ ਬਦਲਦਾ ਜੇ ਤੇ ਯਿਸੂ ਸਮੇਂ ਨੂੰ ਚੇਂਜ ਕਰ ਦਿੰਦਾ ਜੇ। ਮੇਰੇ ਖੁਦਾ ਨੇ ਮੇਰਾ ਸਮਾਂ ਚੇਂਜ ਕਰਤਾ। ਅੱਜ ਮੈਂ 2025 ਦੀਆਂ ਖੁਸ਼ੀਆਂ ਲੈ ਚੁੱਕੀ ਹਾਂ, 2026 ਦੀਆਂ ਖੁਸ਼ੀਆਂ ਲੈਣ ਜਾ ਰਹੀ ਹਾਂ ਯਿਸੂ ਦੇ ਨਾਮ 'ਚ। ਮੈਂ ਸਭ ਕੁਝ ਮੰਗਦੀ ਮੁਕਤੀ ਦਾਤਾ ਯਿਸੂ ਦੇ ਨਾਮ 'ਚ। ਆਮੀਨ। ਸਭ ਨੂੰ ਜੈ ਮਸੀਹ।